ਇਹ ਨਾ ਕਹਿਣਾ ਚਾਹੁੰਦਾ ਹੁਣ ਉਹਨਾਂ ਨੇ 27 ਦੀ ਤਰੀਕ ਦਿੱਤੀ ਹੁਣ ਮੈਂ ਥੋੜੇ ਥਰੂ ਚਿੱਠੀਆਂ ਜੀਆਂ ਲਿਖਦਾ ਰਹਿੰਦੇ ਅੰਦਰੋਂ ਮੈਨੂੰ ਨਹੀਂ ਲੱਗਦਾ ਵੀ ਉਹ ਰਾਜੋਵਾਨਾ ਚਿੱਠੀਆਂ ਲਿਖਦਾ ਉਹਨਾਂ ਦੀ ਜਿਹੜੀ ਭੈਣ ਉਹ ਆਪ ਹੀ ਚਿੱਠੀਆਂ ਲਿਖ ਕੇ ਜਿਹੜੀਆਂ ਉਹ ਬਾਹਰ ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ ਜਿਵੇਂ ਵੀ ਬਾਦਲਾ ਨੇ ਕਿਹਾ ਹੁੰਦਾ ਦੇ ਦਿੰਦੇ ਆ ਲਿਖ ਕੇ ਰਾਜੋਵਾਨਾ ਸਾਹਿਬ ਦੀ ਜਿਹੜੀ ਆ ਉਹ ਚਿੱਠੀ ਕੋਈ ਲਿਖੀ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਜੇ ਰਾਜੋਵਾਨਾ ਬਹੁਤ ਆਪਣੇ ਆਪ ਨੂੰ ਕਹਿੰਦੇ ਸੀ ਤੇ ਹੁਣ 31 ਤੱਕ ਅੱਧੀ ਨਹਿੰਗੀ ਹੁਣ ਬਹਿਣ ਭੁਖੜਤਾਲ ਤੇ ਜੇ ਵਾਕਈ ਜੇ ਉਹਨੂੰ ਵਾਕਈ ਇਹ ਲੱਗਦਾ ਵੀ ਉਹ ਬਹੁਤ ਵੱਡਾ ਸੱਚਾ ਸੁੱਚਾ ਹੈਗੇ ਤੇ ਹੁਣ ਭੁਖੜਤਾਲ ਤੇ ਕਿਉਂ ਨਹੀਂ ਬੈਠਾ 31 ਤੋ ਬਾਅਦ ਉਹਨਾਂ ਨੇ ਤਾਂ ਕੁਛ ਕੀਤਾ ਨਹੀਂ ਉਹਨਾਂ ਨੇ 31 ਤੱਕ ਕਿਹਾ ਸੀ ਵੀ ਜੇ 31 ਤੱਕ ਕੱਲ ਤੱਕ ਸਰਕਾਰ ਦੇ ਜਥੇਦਾਰ ਕੁਛ ਨਹੀਂ ਕਰਨਗੇ ਉਹਨਾਂ ਨੇ ਤਾਂ ਕੀਤਾ ਕੁਛ ਨਹੀਂ ਉਲਟਾ ਤੁਸੀਂ ਬਿਆਨ ਸੁਣਿਆ ਹੀ ਆ ਜੋ ਆਇਆ ਹੈ ਤੇ ਹੁਣ ਗੱਜੂ ਆਣਾ ਕਿਨੂੰ ਉਡੀਕਦੇ ਆ ਹੁਣ ਬਹਿਣ ਭੁਖੜਤਾਲ ਤੇ ਕਿਉਂਕਿ ਪਿਛਲੀ ਭੁਖ ਹੜਤਾਲ ਤੇ ਜਦੋਂ ਬੈਠੇ ਉਹਨਾਂ ਨੂੰ ਪਤਾ ਲੱਗਿਆ ਕੋਈ ਕਿਸ ਨੇ ਸੀਮ ਨਹੀਂ ਕੀਤੀ ਤੇ ਇਸ ਕਰਕੇ ਉਹ ਉਸੇ ਤੇ ਹੁਣ ਚਿੱਠੀਆਂ ਲਿਖ ਕੇ ਵੀ ਮਹਤਾ ਜੀ ਕੋਰਟ ਚ ਜੋ ਕਹਿਣਾ ਸੀ ਮੈਂ ਕਹਿ ਲਿਆ ਹੁਣ ਅਮੇਸ਼ਾ ਜੀ ਨੂੰ ਹੋਮ ਮਿਨਿਸਟਰ ਨੂੰ ਮਿੰਟਾ ਹੀ ਕਰ ਰਹੇ ਹਾਂ ਉਹਨਾਂ ਚਿੱਠੀਆਂ ਲਿਖ ਕੇ ਜਿਹੜਾ ਵੱਡਾ ਬਹੁਤ ਵੱਡਾ ਦਲੇਰ ਸੀ ਇਹ ਤਾਂ ਇਹਦਾ ਗਦਾਕ ਕਾਇਰ ਬੰਦੇ ਆ ਪੁਲਿਸ ਦੀ ਵਰਦੀ ਸੀ ਇਹ ਪੁਲਿਸ ਵਾਲੇ ਨਾਲ ਰਲ ਕੇ ਜਿਹੜਾ ਛੇਦੇ ਆਦਮ ਸਤਾਰੀ ਬੈਂ ਸਿੰਘ ਦਾ ਜਿਹੜਾ ਹੋਇਆ ਸੀ ਕੁਝ ਪੁਲਿਸ ਵਾਲੇ ਰਲਾਏ ਸੀ ਜਿਹੜਾ ਗੱਡੀ ਅੰਦਰ ਜਾਣੀ ਆ ਉਹ ਗੇਟ ਵਾਲੇ ਨੂੰ ਰਲਾਇਆ ਹੋਇਆ ਸੀ ਹੋਰ ਰਲਾਏ ਸੀ ਤੇ ਕਾਇਰ ਬੰਦੇ ਨੇ ਇਸ ਕਰਕੇ ਤੁਸੀਂ ਵੀ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਅੱਜ بڑے بڑے ਟੈਰਰਿਸਟਾਂ ਦੇ ਮੈਂ ਮੰਨਦਾ ਕੌਕੇ ਸਾਹਿਬ ਦੀ ਸਾਡੀ ਉਹਨਾਂ ਨਾਲ 100% ਸਹਿਮਤੀ ਆ ਦੇ ਉਹਨਾਂ ਨਾਲ ਜਿਹੜਾ ਧੱਕਾ ਕੀਤਾ ਉਸ ਵੇਲੇ ਇਹ ਉਹਨਾਂ ਦੇ ਰਾਗੀ ਪਾਠੀ ਭੇਜਦੇ ਰਹੇ ਨੇ ਉਹਨਾਂ ਦੇ ਤੇ ਅੱਜ ਤੱਕ ਗੱਲ ਨਹੀਂ ਕੀਤੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ